ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ। ਮੈਂ ਹਾਂ ਪਰਮਜੀਤ ਸਿੰਘ ਸਗਾਲਾ। ਸੋ ਲਗਾਤਾਰ ਪੰਡਿਤ ਲਾਟਰੀ ਮਲੇਰਕੋਟਲਾ, ਜੋ ਕਿ ਪਹਿਲਾਂ ਅਮਰਗੜ੍ਹ ਸੀਗੇ, ਹੁਣ ਪੰਡਿਤ ਲਾਟਰੀ ਮਲੇਰਕੋਟਲਾ ਲਗਾਤਾਰ ਚਰਚਾ ਵਿੱਚ ਰਹਿੰਦੇ ਨੇ, ਕਿਉਂਕਿ ਲਗਾਤਾਰ ਇੱਥੋਂ ਲੱਖਪਤੀ ਜਿਹੜੇ ਕਿ ਬਣਦੇ ਆ ਰਹੇ ਨੇ। ਜਿੱਦਣ ਦੇ ਮਲੇਰਕੋਟਲਾ ਵਿੱਚ ਪੰਡਿਤ ਜੀ ਨੇ ਪੈਰ ਧਰਿਆ, ਲਗਾਤਾਰ ਜਿਹੜੇ ਕਿ ਲੋਕ ਲੱਖਪਤੀ ਬਣਦੇ ਜਾ ਰਹੇ ਨੇ। ਅੱਜ ਫੇਰ ਇੱਕ ਲੋੜਵੰਦ ਪਰਿਵਾਰ, ਕਹਿ ਦਈਏ ਵੀ ਮਜ਼ਦੂਰ ਪਰਿਵਾਰ ਨੂੰ ਲੱਖਾਂ ਦਾ ਇਨਾਮ ਲੱਗਿਆ। ਸੋ ਇੱਥੇ ਪਹੁੰਚੇ ਨੇ ਵਿਸ਼ੇਸ਼ ਤੁਹਾਨੂੰ ਦਿਖਾਵਾਂ। ਪਹਿਲਾਂ ਦੱਸ ਦੱਸਦੀ ਹੈ ਵੀ ਲਗਾਤਾਰ ਇਕੱਠ ਆ ਜਿਹੜਾ ਪੰਡਿਤ ਜੀ ਲਾਟਰੀ ਮਲੇਰਕੋਟਲਾ ਦੇ, ਲਗਾਤਾਰ ਲੋਕ ਪੂਰੇ ਪੰਜਾਬ ਵਿੱਚੋਂ ਜਿਹੜੇ ਕਿ ਆਉਂਦੇ ਨੇ ਅਤੇ ਆਪਣੀ ਕਿਸਮਤ ਅਜਮਾਉਂਦੇ ਨੇ। ਸੋ ਅੱਜ ਫੇਰ ਜਿਹੜਾ ਕਿ ਇੱਥੇ ਲੱਖਾਂ ਦੇ ਇਨਾਮ ਲੱਗੇ ਨੇ ਪੰਡਤ ਲਾਟਰੀ ਮਲੇਰਕੋਟਲਾ। ਇਹ ਭਰਾ ਨੇ ਖੜੇ ਜਿਨ੍ਹਾਂ ਨੂੰ ਸਵਾ ਦੋ ਲੱਖ ਰੁਪਏ ਦਾ ਇਨਾਮ, ਸਵਾ ਦੋ ਲੱਖ ਦਾ ਜੀ, ਸਵਾ ਦੋ ਲੱਖ ਦਾ ਇਨਾਮ ਭਰਾ ਨੂੰ ਲੱਗਿਆ। ਭਰਾ ਜੀ, ਕੀ ਨਾਮ ਹੈ ਤੁਹਾਡਾ?
ਗੁਰਪ੍ਰੀਤ ਸਿੰਘ ਜੀ।
ਬਾਪੂ ਜੀ, ਕਦੋਂ ਪਾਈ ਸੀ ਲਾਟਰੀ?
ਇਹ ਤਾਂ ਆਪਾਂ ਨੇ ਦੋ ਤਰੀਕ ਨੂੰ ਪਾਈ ਸੀ।
ਸੋ ਇਸ ਭਰਾ ਨੂੰ ਇਨਾਮ ਲੱਗਿਆ ਅੱਧਾ ਇਨਾਮ। ਕਿਵੇਂ ਅੱਧਾ ਲੱਗਿਆ, ਜਾਣਾਂਗੇ ਵੀ ਅੱਧੇ ਦਾ ਕੀ ਕਾਰਨ ਹੈ, ਅੱਧਾ ਇਨਾਮ ਕਿਵੇਂ ਲੱਗਿਆ। ਭਰਾ ਜੀ, ਕੀ ਨਾਮ ਹੈ ਤੁਹਾਡਾ?
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਜੀ, ਕਿੰਨਾ ਇਨਾਮ ਲੱਗਿਆ?
ਆਪਾਂ ਨੂੰ ਸਵਾ ਦੋ ਲੱਖ ਦਾ ਲੱਗਿਆ ਜੀ।
ਵਾਹ ਜੀ ਵਾਹ! ਕਿਵੇਂ ਪੰਡਤ ਜੀ ਤੇ ਮਾਣ ਸੀ, ਕਿਵੇਂ ਮਨ ਚ ਆਇਆ ਵੀ ਪੰਡਤ ਜੀ ਕੋਲ ਲਾਟਰੀ ਪਾਉਣੀ ਆ ਕੇ?
ਬਸ ਜੀ, ਕੰਮ ਤੋਂ ਆਉਂਦੇ ਤੇ ਜਾਂਦੇ ਜਾਂਦੇ ਖੜ ਗਏ ਤੇ ਅੱਧਾ ਜੀ ਲੱਗ ਗਿਆ ਜੀ, ਪੱਚੀ ਪੱਚੀ ਵਾਲਾ ਕੋਈ ਹੋਰ ਲੈ ਗਿਆ ਸੀ।
ਹੂੰ ਅੱਛਾ।
ਹਾਂਜੀ।
ਨਹੀਂ ਫਿਰ ਕਿੰਨਾ ਮਿਲਦਾ?
ਨਹੀਂ, ਸਾਢੇ ਚਾਰ ਲੱਖ ਮਿਲਦਾ ਜੀ।
ਫਿਰ ਵੀ ਖੁਸ਼ ਹੋ ਹੁਣ ਪੂਰੇ?
ਐਨ ਪੂਰੇ ਖੁਸ਼ ਹਾਂ ਜੀ।
ਕੀ ਕੰਮ ਕੀ ਕਰਦੇ ਹੋ, ਕੰਮ ਦੱਸੋ।
ਰਾਜਗੀਰ ਦਾ ਕੰਮ ਕਰਦਾ ਜੀ, ਮਿਸਤਰੀ।
ਮਿਹਨਤ ਮਜ਼ਦੂਰੀ ਕਰਦੇ ਹੋ?
ਹਾਂਜੀ।
ਕਿੰਨੇ ਚਿਰ ਤੋਂ ਪਾ ਰਹੇ ਹੋ ਲਾਟਰੀ?
ਇਹ ਜੀ ਮੈਂ ਚਾਰ ਗੇਲ ਪਾਈ ਸੀ, ਪੰਜ ਗੇਲ ਨਿਕਲੀ।
ਪੰਡਤ ਜੀ ਕੋਲ ਕਿੰਨੀ ਵਾਰੀ ਪਾਈ ਸੀ?
ਇਹਨਾਂ ਨੂੰ ਵੀ ਪਾਈ ਜੀ, ਹੋਰ ਕਿਤੇ ਪਾਈ ਨਹੀਂ।
ਹੂੰ, ਪੱਕਾ ਵਿਸ਼ਵਾਸ ਸੀ ਵੀ ਇੱਕ ਨਿਕਲੂ ਇੱਕ ਵਾਰੀ।
ਹਾਂਜੀ। ਵਾਸਤੇ ਜੀ ਮਹਾਂ ਮੈਂ ਲੈ ਕੇ ਜਾਊਂ।
ਹੂੰ ਹੁਣ ਖੁਸ਼ ਨੇ ਬੱਚੇ ਪੂਰੇ ਘਰੇ?
ਹਾਂਜੀ, ਸਾਰੇ ਖੁਸ਼ ਨੇ।
ਹੂੰ ਕੀ ਮਨ ਚ ਧਾਰਿਆ ਵੀ ਹੁਣ ਕੀ ਕਰਨਾ ਪੈਸਿਆਂ ਦਾ?
ਪੈਸਿਆਂ ਦੀ ਬਸ ਆਹੀ ਹੈ ਜੀ, ਆਪਾਂ ਲਵੇ ਜਗ੍ਹਾ ਘੱਟਤੀ, ਜਗ੍ਹਾ ਲੈ ਲਾਂਗੇ।
ਹੂੰ ਵੱਡੀ ਲੋੜ ਪੂਰੀ ਹੋ ਗਈ ਨਾ।
ਹਾਂਜੀ। ਹਾਂਜੀ ਹਾਂਜੀ।
ਹੂੰ ਕੀ ਕਹੋਗੇ ਲੋਕਾਂ ਨੂੰ ਜਿਹੜੇ ਪੰਡਤ ਦੇ ਖਿਲਾਫ ਗੱਲਾਂ ਕਰਦੇ ਨੇ ਵੀ ਝੂਠਾ ਜੀ ਆਏ ਆ?
ਨਾ, ਕੋਈ ਝੂਠਾ ਨਹੀਂ ਜੀ, ਇਹ ਆਪਣੀ ਕਿਸਮਤ ਆਈ। ਦੇਖੋ, ਹਰ ਇੱਕ ਬੰਦੇ ਨੂੰ ਲਾਟਰੀ ਪਾਉਣੀ ਚਾਹੀਦੀ ਆ, ਵੱਡੀ ਪਾਓ, ਛੋਟੀ ਪਾਓ, ਜੋ ਮਰਜ਼ੀ ਪਾਓ ਜੀ।
ਹੂੰ। ਅਸਾਂ ਇਹ ਤੁਹਾਨੂੰ ਅੱਧਾ ਇਨਾਮ ਲੱਗਿਆ।
ਹਾਂਜੀ।
ਜੇ ਟਿਕਟ ਸਾਰੀ ਲੈ ਜਾਂਦੇ ਕਿਤੇ ਤੁਸੀਂ, ਉਹ ਪੂਰੀ ਟਿਕਟ ਲੈ ਜਾਂਦੇ। ਕਿੰਨੇ ਟਿਕਟ ਕਿੰਨੇ ਟਿਕਟ ਸੀ ਦੱਸੋ, ਦਿਖਾਓ ਟਿਕਟ।
ਉਹ ਆਪਣੇ ਛੇ ਰੁਪਏ ਦੀ ਟਿਕਟ ਹੈ ਜੀ।
ਅੱਛਾ, ਆਹ ਟਿਕਟ ਆ।
ਹਾਂਜੀ।
ਆਹ ਦੇਖੋ ਜੀ, ਆਹ ਟਿਕਟ ਸੀਗੀ ਜਿਹੜਾ ਦੇ ਵਿੱਚੋਂ ਇਹਨਾਂ ਨੂੰ ਇਨਾਮ ਲੱਗਿਆ। ਇਹ ਅੱਧੀ ਟਿਕਟ ਹੈ। ਅੱਧੀ ਟਿਕਟ ਕੌਣ ਲੈ ਗਿਆ ਜੀ ਫਿਰ?
ਅੱਧੀ ਕੋਈ ਹੋਰ ਲੈ ਗਿਆ ਜੀ।
ਅੱਛਾ, ਇਹ ਅੱਧੀ ਅੱਧੀ ਸੀ ਤੁਹਾਡੇ ਕੋਲ, ਅੱਧੀ ਤੁਸੀਂ ਲੈ ਲਈ।
ਅੱਧੀ ਮੈਂ ਲੈ ਲਈ।
ਹੂੰ ਜੇ ਪੂਰੀ ਮਿਲ ਜਾਂਦੀ ਤਾਂ ਫਿਰ?
ਫਿਰ ਸਾਢੇ ਚਾਰ ਲੱਖ ਬਣ ਜਾਂਦੇ।
ਛੱਡ ਕੇ ਚਲੋ, ਸੰਤੁਸ਼ਟ ਆ ਮਨ ਹੁਣ?
ਹਾਂਜੀ ਹਾਂਜੀ ਹਾਂਜੀ।
ਲਓ ਜੀ, ਹੁਣ ਪੰਡਤ ਜੀ ਨਾਲ ਵੀ ਗੱਲ ਕਰਾਂਗੇ ਸਵੇਰੇ ਸਵੇਰੇ। ਪੰਡਤ ਜੀ, ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਵੀਰੇ।
ਲਗਾਤਾਰ ਤੁਹਾਡੇ ਕਾਊਂਟਰ ਤੋਂ ਲੱਖਪਤੀ ਲੋਕ ਦੇਖੋ ਨਾ।
ਹਾਂਜੀ, ਲਗਾਤਾਰ ਯਾਨੀ ਇਹ ਵੀ ਮਲੇਰਕੋਟਲੇ ਦੇ ਵਿੱਚ ਜਿੱਦਾਂ ਦੀ ਐਂਟਰੀ ਕਰੀ, ਆਪਣਾ ਸੱਤ ਤਰੀਕ ਨੂੰ ਇੱਕ ਮਹੀਨਾ ਹੋਣਾ ਜੀ ਉਰੇ।
ਲੋਕ ਹੂੰ
ਤੇ ਸੱਤ ਤਰੀਕ ਨੂੰ ਇੱਕ ਮਹੀਨਾ ਹੋਣਾ, ਇੱਕੀ ਲੱਖ ਪੰਜ ਲੱਖ ਦੋ ਪੱਚੀ ਪੱਚੀ ਦੇ ਦੋ ਤੇ ਸਾਢੇ ਚਾਰ ਲੱਖ ਦਾ, ਇਹਨੂੰ ਵੀ ਮੈਂ ਦੋ ਹੀ ਗਿਣੂੰਗਾ, ਅੱਧਾ ਅੱਧਾ ਪ੍ਰਾਈਜ਼ ਆ।
ਹੂੰ
ਤੇ ਵੱਡੀ ਗੱਲ ਇਹ ਵੀ ਇੱਕ ਮਜ਼ਦੂਰ ਇੱਕ ਕਿਸਾਨ, ਜਿਹੜਾ ਦੂਸਰਾ ਅੱਧੀ ਟਿਕਟਾਂ ਗਈਆਂ ਨੇ ਪੱਚੀ ਟਿਕਟਾਂ, ਉਹ ਬੰਦਾ ਕਿਸਾਨ ਸੀ ਤੇ ਉਹਨਾਂ ਦਾ ਨਾਮ ਮੇਰੇ ਖਿਆਲ 'ਚ ਗੁਰਪ੍ਰੀਤ ਹੀ ਆ।
ਹੂੰ ਅੱਛਾ।
ਕੁੰਭ ਰਾਸ਼ੀ ਬਣਾ, ਇਹਨਾਂ ਦੀ ਵੀ ਕੁੰਭ ਰਾਸ਼ੀ ਆ। ਤੇ ਪ੍ਰਮਾਤਮਾ ਸਾਡੀ ਵਾਰ-ਵਾਰ ਲਾਜ ਰੱਖਦਾ ਤੇ ਅੱਗੇ ਵੀ ਰੱਖਦਾ ਰਹੇ।
ਨਹੀਂ, ਤੁਸੀਂ ਕੁੰਭ ਰਾਸ਼ੀ ਕਹੀ ਦੀ ਗੱਲ ਵੀ ਕੁੰਭ ਰਾਸ਼ੀ ਲੱਗੂਗਾ।
ਪਹਿਲਾਂ ਮਕਰ ਤੇ ਉਸ ਤੋਂ ਜਦ ਅਸੀਂ ਸਟਾਰਟਿੰਗ ਦੇ ਵਿੱਚ ਕੰਮ ਸ਼ੁਰੂ ਕਰਿਆ, ਜਦ ਤਾਂ ਹੈਗੀ ਸੀ ਆਪਣੇ ਕੁੰਭ ਰਾਸ਼ੀ, ਉਸ ਤੋਂ ਬਾਅਦ ਵਿੱਚ ਧਨੂ ਤੇ ਮਕਰ ਰਾਸ਼ੀ ਚੱਲ ਪਈ ਸੀ, ਮਿਥੁਨ ਚੱਲ, ਕਿਉਂਕਿ ਗ੍ਰਹਿ ਬਦਲਦੇ ਰਹੇ, ਗ੍ਰਹਿਾਂ ਦੇ ਹਿਸਾਬ ਨਾਲ ਚੱਲਦੇ। ਹੁਣ ਕੁੰਭ ਰਾਸ਼ੀ ਚੱਲ ਰਹੀ ਹੈ, ਕੰਨਿਆ ਰਾਸ਼ੀ ਚੱਲ ਰਹੀ ਹੈ ਤੇ ਇਹਦੇ ਵਿੱਚ ਇੱਕ ਹੋਰ ਦਾ ਇੱਕ ਇੱਕ ਕਰੋੜ ਦਾ ਪ੍ਰਾਈਜ਼ ਉਹ ਮ- ਚੱਲ ਰਹੀ ਹੈ ਖਬਰ, ਉਹ ਵੀ ਪਾਲੀ ਲਾਟਰੀ, ਉਹਨਾਂ ਦੀ ਵੀ ਕੰਨਿਆ ਬਣਦੀ ਹੈ।
ਹੂੰ ਹੂੰ
ਤੇ ਪ੍ਰਮਾਤਮਾ ਦੀ ਕਿਰਪਾ ਇਦਾਂ ਹੀ ਨਾਮ ਲੱਗਦੇ ਰਹਿਣਗੇ। ਤੇ ਇਸ ਕਰਕੇ ਅਸੀਂ ਇਹ ਕਹਿੰਦੇ ਹੁੰਦੇ ਵੀ ਜਿਹੜੀਆਂ ਟਿਕਟਾਂ ਨੇ ਆਪਣੀ ਪੂਰੀ ਕਾਪੀ ਪਾਇਆ ਕਰੋ, ਠੀਕ ਹੈ?
ਹੂੰ
ਕਿਉਂਕਿ ਜੇ ਉਹਨੇ ਮੰਨ ਲਓ ਇਹਨਾਂ ਦੀ ਪੂਰੀ ਕਾਪੀ ਪੰਜਾਹ ਟਿਕਟਾਂ ਦੀ ਪਾਈ ਹੁੰਦੀ ਤਾਂ ਸਾਢੇ ਚਾਰ ਲੱਖ ਰੁਪਏ ਬਣਨਾ ਸੀ, ਪਰ ਇਹ ਇਨਾਮ ਦੋਨਾਂ ਦੀ ਕਿਸਮਤ ਦੇ ਵਿੱਚ ਸੀ, ਠੀਕ ਹੈ?
ਹੂੰ
ਪੱਚੀ ਇਹਨਾਂ ਨੂੰ ਟਿਕਟਾਂ, ਪੱਚੀ ਉਹਨਾਂ ਨੂੰ, ਦੋ ਪੱਚੀ ਪੱਚੀ ਮਿਲ ਜਾਣੇ।
ਉਹ ਤਾਂ ਫਿਰ ਪੜ੍ਹਦੇ ਹੀ ਆ ਰੱਬ ਨੇ ਬੰਦਾ ਜੀ ਨਾ, ਅੱਧੇ ਨਾ ਲੋੜ ਦੀ ਭਾਜੀ, ਅੱਧੇ ਦੀ ਉਹਨਾਂ ਨੂੰ ਪਰਮਾਤਮਾ ਨੇ ਆਪ ਉਹਨਾਂ ਨੇ ਕਰਤਾ।
ਹਾਂ, ਜਿੰਨੇ ਜਿੰਨੀ ਕੁ ਲੋੜ ਸੀ ਉਸ ਹਿਸਾਬ ਨਾਲ ਮਿਲ ਗਏ ਜੀ, ਜਿੰਨੀ ਜਿੰਨੀ ਲੋੜ ਸੀ ਉਹਨੇ ਉਹਨੇ ਮਿਲ ਗਏ। ਬਾਕੀ ਸਾਡਾ ਸਾਨੂੰ ਮਿਲ ਜਾਣਾ, ਇਹਨਾਂ ਦਾ ਇਹਨਾਂ ਨੂੰ ਮਿਲ ਜਾਣਾ, ਉਹਨਾਂ ਦਾ ਉਹਨਾਂ ਨੂੰ ਮਿਲ ਗਿਆ।
ਉਹਨਾਂ ਨੂੰ ਪੁਰਾਣਾ ਜਵਾਬ ਆ ਜਿਹੜੇ ਕਹਿੰਦੇ ਨੇ ਪੰਡਤ ਜੀ ਫੋਕੀ ਗੱਲਾਂ ਮਾਰਦੇ ਨੇ। ਕਰ ਇੱਕ ਮਿੰਟ ਚੁੱਪ ਕਰੋ। ਜਿਹੜੇ ਉਹ ਲੋਕ ਆ ਗੱਲਾਂ ਲਗਾਤਾਰ ਹੁਣ ਦੇ ਵਿੱਚ ਬਹੁਤ ਕਰਦੇ ਨੇ ਵੀ ਪੰਡਤ ਜੀ ਐਂ ਕਰਦੇ ਨੇ, ਝੂਠ ਬੋਲਦੇ ਨੇ, ਮਕਾਰ, ਕੀ ਕਹੋਗੇ?
ਉਹ ਤਾਂ ਦੇਖੋ ਜੀ, ਮੇਰੇ ਫੇਸਬੁੱਕ ਆਈਡੀ ਤੇ ਤਕਰੀਬਨ ਮਿਲੀਅਨ ਮਿਲੀਅਨ ਵਿਊ ਆਉਂਦੇ ਨੇ, ਹੈ ਨਾ? ਉਹਦੇ ਉੱਤੇ ਐ ਮੰਨ ਕੇ ਚਲੋ ਲੱਖ ਲੱਖ ਕਮੈਂਟ ਹੁੰਦਾ ਤੇ ਜਿਹਦੇ ਵਿੱਚੋਂ ਲੱਖ ਦੇ ਵਿੱਚੋਂ ਨੱਬੇ ਹਜ਼ਾਰ ਕਮੈਂਟ ਮੇਰੇ ਖਿਲਾਫ ਹੁੰਦਾ, ਹੈ ਨਾ? ਪਰ ਮੈਂ ਉਹਨਾਂ ਨੂੰ ਕੁਛ ਨਹੀਂ ਕਹਿੰਦਾ, ਮੈਂ ਉਹਨਾਂ ਨੂੰ ਇਹੀ ਕਹੂੰਗਾ ਵੀਰੇ ਦੱਬ ਕੇ ਕਮੈਂਟ ਕਰੋ, ਹੋਰ ਮੇਰੇ ਖਿਲਾਫ ਹੀ ਕਰੋ। ਜਿੰਨਾ ਮੇਰੇ ਖਿਲਾਫ ਚੱਲਦੇ ਨੇ ਉਹਨਾਂ ਬੱਲੇ ਬੱਲੇ ਹੁੰਦੇ। ਤੁਸੀਂ ਇਹ ਦੇਖੋ, ਮਲੇਰਕੋਟਲੇ ਦੀ ਧਰਤੀ ਤੇ ਖੜੇ ਆ, ਇਤਿਹਾਸਕ ਧਰਤੀ ਤੇ ਖੜੇ ਆ, ਵੀਹ ਵੀਹ ਸਾਲ ਹੋ ਗਏ ਲਾਟਰੀ ਵੇਚਦੇ ਮਲੇਰਕੋਟਲੇ, ਕੋਈ ਕਦੇ ਕਿਸੇ ਨੇ ਕਿਹਾ ਵੀ ਇਨਾਮ ਲੱਗਿਆ?
ਉਹਨਾਂ ਹੀ ਲੋਕ।
ਭਾਈ ਸੱਤ ਤਰੀਕ ਨੂੰ ਮਹੀਨਾ ਹੋਣਾ, ਤੁਸੀਂ ਲੱਖਪਤੀ ਦੇਖੋ ਕਿੰਨੇ ਨੇ। ਤੇ ਬਾਕੀ ਤੁਹਾਡੇ ਜਰੀਏ ਕਹਿ ਰਹੇ ਆ ਵੀ ਆਉਣ ਵਾਲੇ ਟਾਈਮ ਦੇ ਵਿੱਚ ਇੱਥੇ ਕਰੋੜਪਤੀਆਂ ਦੀਆਂ ਲਾਈਨਾਂ ਲੱਗਣਗੀਆਂ, ਠੀਕ ਹੈ ਜੀ।
ਹੂੰ ਵਾਕਈ ਜੀ ਆਉਣ ਵਾਲੇ ਸਮੇਂ ਦੇ ਵਿੱਚ ਕਰੋੜਾਂ ਪਤਾ ਦੀਆਂ ਲਾਈਨਾਂ ਲੱਗਣਗੀਆਂ।
ਹਾਂ, ਮੂੰਹ ਮਿੱਠਾ ਕਰਾ ਦਿਓ।
ਪੰਡਤ ਜੀ ਮੂੰਹ ਮਿੱਠਾ ਕਰਾਓ ਜੀ, ਮੂੰਹ ਮਿੱਠਾ। ਸੋ ਵਾਕਈ ਜੀ ਵੱਡੀ ਗੱਲ ਆ, ਲੋੜ ਦੀ ਲੋੜ ਪੂਰੀ ਹੋਈ। ਦੇਖੋ ਬੜੀਆਂ ਆਸਾਂ ਲੈ ਕੇ ਲੋਕ ਪੰਡਤ ਜੀ ਕੋਲੇ ਆਉਂਦੇ ਨੇ, ਅਹ ਪੈਸੇ ਦੀ ਹਰ ਇੱਕ ਲੋੜ ਆ, ਘਰ ਦੇ ਵਿੱਚ ਹਰ ਇੱਕ ਚੀਜ਼ ਲਈ ਹਰ ਇੱਕ ਲੋੜ ਆ, ਪਰ
ਇੱਧਰ ਨੂੰ ਕਰੀ ਵੀਰੇ।
ਆ ਗਿਆ ਵਿੱਚ।
ਇੱਥੇ ਲੋੜਵੰਦਾਂ ਦੀ ਲੋੜ ਪੂਰੀ ਹੁੰਦੀ ਆ, ਕਿਉਂਕਿ ਮਨ ਵਿੱਚ ਸ਼ਰਧਾ ਲੈ ਕੇ, ਮਨ ਵਿੱਚ ਵਿਸ਼ਵਾਸ ਰੱਖ ਕੇ ਪੰਡਤ ਕੋਲ ਲਾਟਰੀ ਪਾਉਂਦੇ ਨੇ ਤਾਂ ਇੱਕ ਦਿਨ ਜ਼ਰੂਰ ਜਿਹੜੀ ਉਹਨਾਂ ਦੀ ਮਨ ਦੀ ਆਸ ਜਿਹੜੀ ਪੂਰੀ ਹੁੰਦੀ ਹੈ। ਇਸ ਤਰ੍ਹਾਂ ਇਸ ਵੀਰ ਦੀ ਵੀ ਜਿਹੜਾ ਕਿ ਸਵਾ ਦੋ ਲੱਖ ਰੁਪਏ ਦਾ ਵੀਰ ਨੇ ਇਨਾਮ ਲੱਗਿਆ ਅੱਜ, ਬੜਾ ਖੁਸ਼ ਹੈ ਪਰਿਵਾਰ ਵਿੱਚ, ਗਰੀਬ ਪਰਿਵਾਰ ਆ, ਮਿਹਨਤੀ ਆ, ਮਿਹਨਤ ਕਰਕੇ ਹੱਥੀਂ ਕਿਰਤ ਕਰਕੇ ਜਿਹੜਾ ਕਿ ਰੋਜੀ ਰੋਟੀ ਕਮਾਉਂਦੇ ਨੇ। ਸੋ ਬਹੁਤ ਬਹੁਤ ਮੁਬਾਰਕ ਹੈ ਇੱਕ ਵਾਰ ਵੀਰ ਵੀਰ ਭਰਾ ਨੂੰ ਇੱਕ ਵਾਰ ਫੇਰ ਬਹੁਤ ਬਹੁਤ ਮੁਬਾਰਕ, ਧੰਨਵਾਦ।